ਲੁਧਿਆਣਾ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਇੱਕ ਚੱਲਦੇ ਟਰੱਕ ਨੂੰ ਅੱਗ ਲੱਗ ਗਈ ਤਾਂ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ। ਦਰਅਸਲ ਇਹ ਮਾਮਲਾ ਲੁਧਿਆਣੇ ਦੇ ਵਿੱਚ ਦੱਸਿਆ ਜਾ ਰਿਹਾ ਹੈ। ਬੀਤੀ ਰਾਤ ਲੁਧਿਆਣੇ ਵਿੱਚ ਇੱਕ ਪਾਈਵਾਲਾ ਚੌਂਕ ਤੇ ਉਹ ਨਾਨਕਸਰ ਗੁਰਦੁਆਰਾ ਸਾਹਿਬ ਵੱਲ ਜਾਣ ਵਾਲੇ ਫਲਾਈਓਵਰ ਤੇ ਇੱਕ ਭਿਆਨਕ ਹਾਦਸਾ ਵਾਪਰਿਆ, ਜਿੱਥੇ ਕਿ ਰਾਤ 11 ਵਜੇ ਦੇ ਕਰੀਬ ਇੱਕ ਤੇਜ਼ ਰਫ਼ਤਾਰ ਟਰੱਕ ਨੂੰ ਅਚਾਨਕ ਅੱਗ ਲੱਗ ਗਈ ਤਾਂ ਡਰਾਈਵਰ ਭੂਸ਼ਣ ਕੈਬਿਨ ਦੇ ਅੰਦਰ ਫਸ ਗਿਆ ਤੇ ਅੱਗ ਦੀ ਲਪੇਟ ਵਿੱਚ ਘਿਰ ਜਾਣ ਕਾਰਨ ਉਸ ਦੀ ਦਰਦਨਾਕ ਮੌਤ ਹੋ ਗਈ। ਇੱਕ ਚਸ਼ਮਦੀਦ ਮੁਤਾਬਿਕ ਉਹ ਸਟੋਰ ਦੇ ਬਾਹਰ ਖੜ੍ਹਾ ਸੀ ਕਿ ਅਚਾਨਕ ਇੱਕ ਜ਼ੋਰਦਾਰ ਧਮਾਕਾ ਹੋਇਆ। ਉਸ ਨੂੰ ਲੱਗਾ ਜਿਵੇਂ ਕਿਸੇ ਚੀਜ਼ ਨੇ ਬਹੁਤ ਜ਼ੋਰ ਨਾਲ ਟੱਕਰ ਮਾਰੀ ਹੋਵੇ। ਜਦੋਂ ਉਹ ਦੇਖਣ ਲਈ ਭੱਜਿਆ ਤਾਂ ਟਰੱਕ ਅੱਗ ਦੀ ਲਪੇਟਾਂ ਵਿੱਚ ਘਿਰ ਗਿਆ ਸੀ। ਤਾਂ ਚਸ਼ਮਦੀਦਾਂ ਮੁਤਾਬਿਕ ਟਰੱਕ ਦੇ ਮੇਨ ਬੋਰਡ ਵਾਲੇ ਪਿੱਲਰ ਨਾਲ ਟਕਰਾਉਣ ਮਗਰੋਂ ਉਸਦੇ ਅਗਲੇ ਹਿੱਸੇ ਵਿੱਚ ਅੱਗ ਭੜਕੀ, ਜਿਸ ਨੇ ਕੁਝ ਹੀ ਸਕਿੰਟਾਂ ਵਿੱਚ ਪੂਰੇ ਕੈਬਨ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਅਤੇ ਡਰਾਈਵਰ ਭੂਸ਼ਣ ਮਦਦ ਲਈ ਹੱਥ ਹਿਲਾਉਂਦਾ ਰਿਹਾ, ਪਰ ਅੱਗ ਦੀ ਲਪੇਟਾਂ ਇੰਨੀਆਂ ਤੇਜ਼ ਸਨ ਕਿ ਉਸ ਨੂੰ ਬਾਹਰ ਕੱਢਣ ਦਾ ਮੌਕਾ ਨਹੀਂ ਮਿਲਿਆ। ਤਾਂ ਫਾਇਰ ਅਫਸਰ ਰਾਜਿੰਦਰ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਰਾਤ 11:30 ਵਜੇ ਫੋਨ ਆਇਆ। 2 ਜਾਂ 3 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ 'ਤੇ ਪਹੁੰਚੀਆਂ ਅਤੇ ਅੱਗ ਬੁਝਾਉਣ ਨੂੰ ਸ਼ੁਰੂ ਕਰ ਦਿੱਤਾ। ਤਾਂ ਟਰੱਕ ਦਵਾਈਆਂ ਦੇ ਪਾਰਸਲ ਨਾਲ ਭਰਿਆ ਹੋਇਆ ਸੀ, ਜਿਸ ਕਾਰਨ ਅੱਗ ਹੋਰ ਵੀ ਭਿਆਨਕ ਹੋ ਗਈ। ਉਹਨਾਂ ਨੇ ਦੱਸਿਆ ਕਿ ਡਰਾਈਵਰ ਬਦਕਿਸਮਤੀ ਨਾਲ ਧੂੰਆਂ ਘੱਟ ਹੋਣ ਅਤੇ ਅੰਦਰ ਤੱਕ ਪਹੁੰਚਣਾ ਸੰਭਵ ਹੋਣ ਤੱਕ ਲਗਭਗ ਅੱਧੇ ਘੰਟੇ ਤੱਕ ਅੱਗ ਵਿੱਚ ਫਸਿਆ ਰਿਹਾ। ਤਾਂ ਪੁਲਿਸ ਅਫਸਰ ਮੇਵਾ ਸਿੰਘ ਨੇ ਦੱਸਿਆ ਕਿ ਮੁੱਢਲੀ ਜਾਣਕਾਰੀ ਤੋਂ ਪਤਾ ਚੱਲਦਾ ਹੈ ਕਿ ਟਰੱਕ ਮੇਨ ਬੋਰਡ ਦੇ ਪਿੱਲਰ ਨਾਲ ਟਕਰਾ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਇੱਕ CNG truck ਸੀ ਅਤੇ ਟੱਕਰ ਤੋਂ ਬਾਅਦ CNG cylinder ਨੂੰ ਅੱਗ ਲੱਗ ਗਈ, ਜਿਸ ਕਾਰਨ ਉਹ ਭਿਆਨਕ ਘਟਨਾ ਵਾਪਰੀ। ਤਾਂ ਸਮਾਨ ਟਰਾਂਸਪੋਰਟ ਨਗਰ ਤੋਂ ਲੋਡ ਕੀਤਾ ਗਿਆ ਸੀ ਅਤੇ ਫਿਰੋਜ਼ਪੁਰ ਰੋਡ ਦੇ ਨਾਲ ਇੱਕ ਵੱਖ-ਵੱਖ ਥਾਵਾਂ ਤੇ ਪਹੁੰਚਾਇਆ ਜਾਣਾ ਸੀ। ਤਾਂ ਪੁਲਿਸ ਨੇ ਦੱਸਿਆ ਕਿ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ। ਤਾਂ ਪੁਲਿਸ ਟੀਮ ਟਰਾਂਸਪੋਰਟਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਦੱਸ ਦਈਏ ਕਿ ਇੱਕ ਲੁਧਿਆਣਾ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਤਾਂ ਫਲਾਈਓਵਰ ਦੇ ਉੱਪਰ ਚੱਲਦਾ ਇੱਕ ਟਰੱਕ ਬਣਿਆ ਅੱਗ ਦਾ ਗੋਲਾ, ਤਾਂ ਅੰਦਰ ਜੋ ਡਰਾਈਵਰ ਫਸਿਆ ਸੀ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਤਾਂ ਲੁਧਿਆਣੇ ਵਿੱਚ ਬੀਤੀ ਦੇਰ ਰਾਤ ਭਾਈਵਾਲਾ ਚੌਂਕ ਤੋਂ ਨਾਨਕਸਰ ਗੁਰਦੁਆਰਾ ਸਾਹਿਬ ਵੱਲ ਜਾਣ ਵਾਲੇ ਫਲਾਈਓਵਰ ਤੇ ਇੱਕ ਭਿਆਨਕ ਹਾਦਸਾ ਵਾਪਰਿਆ। 11:30 ਵਜੇ ਦੇ ਕਰੀਬ ਤਾਂ ਇੱਕ ਤੇਜ਼ ਰਫ਼ਤਾਰ ਟਰੱਕ ਨੂੰ ਅੱਗ ਲੱਗ ਗਈ ਤਾਂ ਡਰਾਈਵਰ ਭੂਸ਼ਣ ਕੈਬ ਦੇ ਅੰਦਰ ਫਸ ਗਿਆ ਤੇ ਅੱਗ ਦੀ ਲਪੇਟਾਂ ਵਿੱਚ ਘਿਰ ਜਾਣ ਕਾਰਨ ਉਸ ਦੀ ਦਰਦਨਾਕ ਮੌਤ ਹੋ ਗਈ।
ਮੇਰਾ ਨਾਮ ਰਜਿੰਦਰ ਕੁਮਾਰ ਹੈ ਜੀ, ਮੈਂ ਫਾਇਰ ਬ੍ਰਿਗੇਡ 'ਚ ਹੌਲਦਾਰ ਹਾਂ ਜੀ।
ਹਾਂ ਸਰ, ਕਿੱਥੇ ਹੋਇਆ ਵਾਕਿਆ ਜੀ?
ਇਹ ਜੀ ਆਪਣੇ ਭਾਈਵਾਲਾ ਚੌਂਕ ਦੇ ਉੱਪਰ ਪੁਲ ਦੇ ਉੱਤੇ ਹੋਇਆ, ਪਾਰਕ ਪਲਾਜ਼ਾ ਦੇ ਸਾਹਮਣੇ। ਟਰੱਕ ਜਾ ਰਿਹਾ ਸੀ ਮਾਲ ਦਾ ਭਰਿਆ, ਉਹਨੂੰ ਅੱਗ ਲੱਗ ਗਈ ਜੀ ਤੇ ਅਸੀਂ ਤੁਰੰਤ ਮੌਕੇ 'ਤੇ ਦੋ ਗੱਡੀਆਂ ਲੈ ਕੇ ਪਹੁੰਚੇ ਆ। ਤਕਰੀਬਨ ਹੁਣ ਅੱਗ ਦੀ ਜਿਹੜੀ ਆ 80 ਤੋਂ 90% ਹੋ ਚੁੱਕੀ ਹੈ ਜੀ।
ਸਰ, ਕਿੰਨਾ ਨੁਕਸਾਨ ਹੋਇਆ? ਮਾਲ ਕੀ ਸੀ ਗੱਡੀ ਦੇ?
ਸਰ, ਇਹ ਤਾਂ ਵਿੱਚ ਇਹਨਾਂ ਦਾ ਟਰਾਂਸਪੋਰਟ ਦਾ ਮਾਲ ਆ ਜੀ, ਇਹ ਤਾਂ ਮਾਲਕ ਹੀ ਦੱਸ ਸਕਦੇ ਕਿੰਨਾ ਕੁ ਨੁਕਸਾਨ ਹੋਇਆ। ਬਾਕੀ ਇੱਕ ਜਾਨੀ ਨੁਕਸਾਨ ਹੋਇਆ ਵੀ ਜਿਹੜਾ ਅੰਦਰ ਬੰਦਾ ਸੀ ਉਹਦੀ ਜਾਣੀ ਕਿ ਜਾਨ ਚਲ ਗਈ ਜੀ।
ਸਰ, ਪਛਾਣ ਹੋਈ ਬੰਦੇ ਦੀ, ਕਿੱਥੋਂ ਦਾ ਰਹਿਣ ਵਾਲਾ ਜੀ?
ਨਹੀਂ ਸਰ, ਹਲੇ ਨਹੀਂ, ਬੋਡੀ ਦੀ ਹਾਲਤ ਥੋੜ੍ਹੀ ਖਸਤਾ ਵਾ।
ਤੇ ਕੋਈ ਗੱਡੀ ਨੰਬਰ ਪਤਾ ਲੱਗਿਆ ਕਿੱਥੋਂ ਦਾ ਜੀ?
ਗੱਡੀ ਨੰਬਰ ਤਾਂ ਹਲੇ ਪੁਲਿਸ ਵਾਲੇ ਬਾਅਦ ਚੋਂ ਤਫਤੀਸ਼ 'ਚ ਪਤਾ ਲੱਗੂਗਾ ਜੀ ਕਿੱਥੇ ਦਾ ਜੀ।
ਅੱਛਾ, ਤੇ ਕਿੰਨੇ ਪਤਾ ਵੀ ਕਿੰਨੇ ਬੰਦੇ ਬੈਠੇ ਸੀ? ਇਕੱਲਾ ਡਰਾਈਵਰ ਹੀ ਸੀ ਕਿ ਹੋਰ ਵੀ ਸਾਥੀ ਸੀ?
ਫਿਲਹਾਲ ਤਾਂ ਇੱਕੋ ਹੀ ਅੰਦਰ ਮਿਲੀ ਹੈ ਜੀ ਡੈੱਡ ਬੋਡੀ, ਬਾਕੀ ਤਾਂ ਆਸੇ-ਪਾਸੇ ਚੈਕਿੰਗ ਹੋ ਰਹੀ।
ਫਾਇਰ ਵਾਲਿਆਂ ਨੂੰ ਕਿੰਨੇ ਵਜੇ ਜਾਣਕਾਰੀ ਮਿਲੀ ਸੀ ਸਰ?
22:30 ਤੇ ਜੀ।
ਅੱਛਾ ਜੀ, ਇਹ ਹੁਣ ਮਤਲਬ ਕਿੰਨੇ ਟਾਈਮ ਤੱਕ ਬੁਝਾਤਾ ਸੀਗਾ?
ਬਸ 20-25 ਮਿੰਟਾਂ 'ਚ ਕਵਰ ਕਰ ਲਿਆ ਜੀ।
20-25 ਮਿੰਟ ਤੱਕ ਮਤਲਬ ਬੰਦਾ ਅੰਦਰ ਹੀ ਸੀਗਾ
ਉਹ ਤਾਂ ਬਾਅਦ ਚੋਂ ਸਰਚ 'ਚ ਦੇਖਿਆ ਨਾ ਜੀ, ਜਦੋਂ ਧੂੰਆਂ ਖਤਮ ਹੋਇਆ ਉਦੋਂ ਦੇਖਿਆ ਵੀ ਅੰਦਰ ਡੈੱਡ ਬੋਡੀ ਪਈ ਹੋਈ ਆ।
ਜੀ। ਕੁਛ ਅੱਗ ਲੱਗਣ ਦਾ ਕਾਰਨ ਸਰ?
ਤੇ ਸਰ, ਕਿੰਨੀਆਂ ਗੱਡੀਆਂ ਆ ਗਈਆਂ ਹੁਣ ਤੱਕ?
ਗੱਡੀਆਂ ਦੋ ਆ ਗਈਆਂ ਜੀ, ਤੀਜੀ ਆ ਰਹੀ ਹੈ ਜੀ।
ਠੀਕ ਹੈ, ਆਪੋਜ਼ਿਟ ਪਾਰਕ ਪਲਾਜ਼ਾ?
ਕਾਰਨ ਸਰ?
ਹਾਂਜੀ, ਆਪੋਜ਼ਿਟ ਪਾਰਕ ਪਲਾਜ਼ਾ ਪੁਲ ਦੇ ਉੱਤੇ ਜੀ।
ਤੇ ਰੋਡ ਬੰਦ ਕਰ ਦਿੱਤਾ ਗਿਆ ਜੀ?
ਹਾਂਜੀ, ਜਿਹੜਾ ਇਧਰਲੇ ਸਾਈਡ ਦਾ ਰੋਡ ਆ, ਇਹ ਬੰਦ ਕੀਤਾ ਹੋਇਆ ਜੀ।
ਠੀਕ ਹੈ ਜੀ।
ਸਰ, ਕੁਝ ਕਾਰਨ?
ਕਾਰਨ ਸਰ ਇਹ ਬਾਅਦ 'ਚ ਹੀ ਪਤਾ ਲੱਗੂਗਾ ਵੀ ਕੀ ਹੈ ਜੀ। ਜਦੋਂ ਆਏ ਆ ਉਦੋਂ ਅੱਗ ਲੱਗੀ ਹੋਈ ਸੀ ਜੀ।